ਪਈ ਆ ਅੱਗ ਬਾਈ, ਇੰਨੀ ਅੱਗ ਮਚਾਈ ਪਈ ਆ, ਤੂੰ ਕਾਹਨੂੰ ਗੱਲਾਂ ਕਰਦਾ ਯਾਰ, ਪੁੱਛ ਹੀ ਨਾ ਬਾਈ ਯਾਰ।
ਪਹਿਲਾਂ ਘਰੇ ਤਾਂ ਵੜ ਜਾ, ਪਹਿਲੇ ਗੇਟਾਂ 'ਚ ਹੀ ਰੌਲਾ ਪਾਉਂਦਾ ਹੋਣਾ, ਕੀ ਹੋ ਗਿਆ?
ਓ ਬਾਈ ਯਾਰ, ਗੇਟਾਂ 'ਚ ਤਾਂ ਰੌਲਾ ਪਾਉਣਾ ਹੀ ਹੈਗਾ।
ਹਾਂ।
ਬਾਈ, ਇੰਨੀ ਅੱਗ ਮਚਾਤੀ, ਇੰਨੀ ਅੱਗ ਮਚਾਤੀ, ਤੂੰ ਕਾਹਨੂੰ ਗੱਲਾਂ ਕਰਦਾ ਬਾਈ, ਕੋਈ ਥਾਂ ਹੀ ਨਹੀਂ ਰਿਹਾ।
ਮੈਨੂੰ ਪਤਾ ਰੱਬ ਨੇ ਤਾਂ ਅੱਗ ਮਚਾਈ ਪਈ ਆ, 5-6 ਦਿਨ ਹੋ ਗਏ ਮੀਂਹ ਸਿੱਟੀ ਜਾਂਦਾ।
ਉਹ ਚੱਲ ਰੱਬ ਨੂੰ ਤਾਂ ਆਪਾਂ ਕੁਝ ਕਹਿ ਵੀ ਨਹੀਂ ਸਕਦੇ।
ਹਾਂ।
ਬਾਈ, ਜਦੋਂ ਆਪਣੇ ਤੇ ਵਕਤ ਪੈਂਦਾ ਹੈਗਾ ਨਾ, ਆਪਾਂ ਨੂੰ ਤਾਂ ਫਿਰ ਚੂੰਡ ਚੂੰਡ ਕੇ, ਲੁੱਟ ਲੁੱਟ ਕੇ ਖਾਂਦੇ ਨੇ।
ਹਾਂ, ਓਏ ਹੁਣ ਹੁਣ ਤੈਨੂੰ ਕਿਹਨੇ ਲੁੱਟ ਲਿਆ?
ਵੀ ਹੁਣ ਇਹਨਾਂ ਤੇ ਵਕਤ ਪਿਆ ਹੈਗਾ। ਆਹ ਦੇਖ ਯਾਰ, ਆਹ ਲਿਆਇਆ ਕਾਗਜ਼।
ਹਾਂ, ਇਹ ਤਾਂ 100 ਰੁਪਏ ਕਿੱਥੋਂ ਮਰਜ਼ੀ ਲਿਆ।
ਹਾਏ ਓਏ ਮੇਰਾ ਰੱਬਾ, ਓ ਬਾਈ, 100 ਰੁਪਏ ਉਦੋਂ ਹੁੰਦਾ ਹੈ ਜਦੋਂ ਕੋਈ ਆਪਣੇ ਤੇ ਵਕਤ ਨਹੀਂ ਪਿਆ ਵਾ ਹੁੰਦਾ। ਜਦੋਂ ਵਕਤ ਪੈਂਦਾ ਨਾ ਆਪਣੇ ਤੇ, ਹੁਣ 150 ਰੁਪਏ ਕਿਲੋ ਆ, 150 ਰੁਪਏ ਕਿਲੋ। 100 ਰੁਪਏ ਵਾਲਾ 50 ਰੁਪਏ ਸਿੱਧਾ ਹੀ ਚੱਕਦਾ। ਤਾਂਹੀਓ ਮੈਂ ਤੈਨੂੰ ਕਹਿਣਾ ਵੀ ਬਾਈ, ਓਏ ਜਮਾ ਚੂੰਡ ਚੂੰਡ ਕੇ ਖਾਂਦੇ ਨੇ ਓਏ ਆਪਾਂ ਨੂੰ ਤਾਂ ਜਮਾ ਚੂੰਡ ਚੂੰਡ ਕੇ, ਜਦੋਂ ਆਪਣੇ ਤੇ ਦੁਨੀਆ ਤੇ ਕੋਈ ਵਕਤ ਪੈਂਦਾ। ਕੋਈ ਮੈਂ ਇਕੱਲੇ ਨੂੰ ਨਹੀਂ ਕਹਿੰਦਾ, ਸਾਰੀ ਦੁਨੀਆ ਨੂੰ ਇਹੀ ਹਾਲ ਆ ਬਾਈ।
ਬਾਜ਼ਾਰ ਦੇ ਅੱਛਾ, ਬਾਜ਼ਾਰ ਦੇ ਵਿੱਚ ਤਾਂ ਫਿਰ ਲੁੱਟ ਹੋਈ ਜਾਂਦੀ ਆ ਪੂਰੀ।
ਸਾਰਿਆਂ ਦੀਆਂ ਚ ਆਉਂਦੀਆਂ ਨੇ। ਬਾਈ, ਐ ਨਹੀਂ ਕੋਈ ਦੇਖਦਾ ਵੀ ਕਿਸੇ ਦੇ ਘਰ 'ਚ ਆਉਂਦੇ ਨੇ ਯਾਰ, ਕਿਸੇ ਦੇ ਬੱਚਿਆਂ ਦੇ ਸਿਰਾਂ ਦੇ ਵਿੱਚ ਤੁਮਕੇ ਪਾਣੀ ਦੇ ਪੈਂਦੇ ਨੇ, ਉਹ ਕਿਸੇ ਦੇ ਪਸ਼ੂ ਘਰਾਂ ਥੱਲੇ ਆਉਂਦੇ ਨੇ ਵੀ ਚੱਲ ਕੋਈ ਵਿਚਾਰਾ ਟਾਈਮ ਲੰਘਾ ਲੂ, ਕੋਈ 10 20 10 ਰੁਪਏ ਵਧਾ ਲਓ ਯਾਰ, 50 ਰੁਪਏ ਇਕੱਠੇ ਹੀ ਲੱਗ ਪਈ ਗੱਲ ਆ ਯਾਰ ਕੋਈ ਇਹ।
ਬਾਈ, ਤੇਰੀ ਗੱਲ ਦੇ ਵਿੱਚ ਗੱਲ ਆ।
ਹਾਂ।
ਹੁਣ ਆਏ ਵੇ ਨੇ ਨਾ ਹੜ੍ਹ ਸੁਲਤਾਨਪੁਰ ਲੋਧੀ ਕੰਨੀ।
ਹਾਂ।
ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਬੁਰੇ ਨੇ।
ਹਾਂ।
ਜਿਵੇਂ ਸੁਲਤਾਨਪੁਰ ਲੋਧੀ ਹੜ੍ਹ ਆਏ ਵੇ ਨੇ, ਆਪਣੇ ਕਿਸਾਨ ਭਰਾ ਉੱਧਰ ਹਰਾ ਚਾਰਾ ਲੈ ਕੇ ਜਾਂਦੇ ਨੇ।
ਹਾਂ। ਹਾਂ।
ਜਿਹੜਾ ਮੱਕੀ ਦਾ ਅਚਾਰ 500 ਰੁਪਏ ਕੁਇੰਟਲ ਮਿਲਦਾ ਸੀ, ਕਿਸਾਨਾਂ ਨੇ ਉਹ 200 250 ਰੁਪਏ ਕਰਤਾ।
ਲੈ।
ਹਾਂ, ਕਿੱਥੇ ਕਿੱਥੇ ਚੀਜ਼ਾਂ ਮਹਿੰਗੀਆਂ ਹੋਣੀਆਂ ਸੀ, ਤਾਂ ਆਪਣੇ ਕਿਸਾਨਾਂ ਨੇ ਉਹ 200 250 ਰੁਪਏ ਸਸਤਾ ਕਰਤਾ।
ਇੰਨਾ ਸਸਤਾ ਕਰਤਾ? ਹਾਂ।
ਇਹ ਫਰਕ ਆ ਬਾਜ਼ਾਰ।
ਹੋਰ ਕਰਤਾ ਹੋਵੇ ਵੀ।
ਹਾਂ।
ਮਾਰੀ ਨਾ, ਇੱਥੇ ਤਾਂ ਚੂੰਡ ਚੂੰਡ ਕੇ ਖਾਂਦੇ ਆ, ਲਫਾਫੇ ਵਾਲੇ ਲੁੱਟ ਲੁੱਟ ਕੇ ਖਾਂਦੇ ਨੇ। ਤੂੰ ਕਹਿੰਦਾ 500 ਰੁਪਏ 250 ਰੁਪਏ ਕਰਤਾ।
ਇਹੀ ਤਾਂ ਫਰਕ ਆ, ਅੰਨਦਾਤਾ ਐਵੇਂ ਥੋੜੀ ਬਣਾਇਆ ਪ੍ਰਮਾਤਮਾ ਨੇ।
ਬਾਈ, ਗੱਲ ਸੁਣ ਲਾ, ਕਰਤਾ ਹੋਊਗਾ।
ਹਾਂ।
ਪਰ ਜਿਹੜੇ ਕਿਸਾਨ ਨੇ ਨਾ ਆਪਣੇ, ਐਡੇ ਦਿਲ ਦਰਿਆ ਨੇ, ਐਡੇ ਦਿਲ ਦਰਿਆ ਨੇ, ਤੂੰ ਕਾਹਨੂੰ ਗੱਲਾਂ ਕਰਦਾ ਯਾਰ ਬਾਈ, ਕਰਤਾ ਹੋਊ।
ਇਹ ਅੰਨਦਾਤਾ ਬਣਾਇਆ। ਬਾਬੇ ਨਾਨਕ ਨੇ ਹਲ ਚਲਾ ਕੇ ਕਰੀ ਸੀ ਨਾ ਖੇਤੀ, ਉਹੀ ਅੰਨਦਾਤਾ, ਉਹਨੂੰ ਪਤਾ ਲੱਗ ਗਿਆ।
ਹਾਂ, ਕਰੀ ਸੀ। ਹਾਂ,
ਹੁਣ ਮੇਰੀ ਗੱਲ ਸੁਣ, ਜਿਹੜੀ ਮੂੰਗੀ ਦੀ ਦਾਲ ਆ, ਉਹ ਜਾਂਦੀ ਆ ਨਾ ਫ੍ਰੀ ਦੇ ਵਿੱਚ?
ਬਾਈ ਜਾਂਦੀ ਆ।
ਹੋਰ ਬਿਸਕੁਟ, ਹੋਰ ਪਾਣੀ, ਦੇਖ ਲੈ ਲੰਗਰਾਂ ਦੇ ਲੰਗਰ ਲਾਤੇ।
ਜਾਂਦੀ ਆ। ਮੇਰੀ ਗੱਲ ਸੁਣ ਬਾਈ, ਇਹ ਆਪਾਂ ਹੀ ਆ ਕਿਸਾਨ, ਜਿਹੜੇ ਆਪਾਂ ਹਰੇਕ ਕੰਨੀ ਸੋਚਦੇ ਆ।
ਹਾਂ। ਹਾਂ।
ਪਰ ਜਦੋਂ ਆਪਣੇ ਤੇ ਵਕਤ ਪੈਂਦਾ, ਓਏ ਮੇਰਾ ਰੱਬਾ, ਕੋਈ ਵੀ ਨਹੀਂ ਸੋਚਦਾ ਆਪਣੇ ਕੰਨੀ। ਐਂ ਕਹਿ ਦਿੰਦੇ ਆ ਵੀ ਇਹ ਹੁਣ ਫਸੇ ਵੇ ਆ, ਇਹਨਾਂ ਨੂੰ ਚੂੰਡ ਲਓ, ਇਹਨਾਂ ਨੂੰ ਖਾ ਲਓ, ਇਹਨਾਂ ਨੂੰ ਲੁੱਟ ਲਓ।
ਲੈ ਵੀ ਮਿੱਤਰੋ, ਇਹ ਮੇਰੀ ਗੱਲ ਸੁਣ ਲੈ ਹੁਣ, 1 ਮਿੰਟ ਖੜ ਜਾ।
ਚੱਲ ਚੰਗਾ ਯਾਰ, ਮੈਂ ਜਾਨਾ। ਹਾਂ।
ਇਹ ਵੀਡੀਓ ਇੱਕ ਆਪਾਂ ਸੰਦੇਸ਼ ਦੇਣ ਨੂੰ ਬਣਾਈ ਆ।
ਹਾਂ।
ਅਸੀਂ ਆਪਾਂ ਕਿਸੇ ਤੇ ਲਾ ਕੇ ਨਹੀਂ ਇਹ ਵੀਡੀਓ ਬਣਾਈ ਵੀ ਭਰਾਵੋ, ਜਦੋਂ ਯਾਰ ਆਫਤ ਪੈਂਦੀ ਆ, ਕੁਦਰਤੀ ਆਫਤ ਆ ਇਹ
ਯਾਰ, ਵੀ ਮੇਰੇ ਵੀਰ ਬਣ ਕੇ ਲੁੱਟਿਆ ਨਾ ਕਰੋ।
ਲੁੱਟਿਆ ਨਾ ਕਰੋ, ਸਾਥ ਦਿਆ ਕਰੋ।
ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ, ਤੁਸੀਂ ਮਦਦ ਕਰ ਦਿਓ ਯਾਰ।
ਜਿਹੜਾ 500 ਰੁਪਏ ਦਾ ਕੁਤਰਾ ਹੈਗਾ, ਅਚਾਰ ਹੈਗਾ ਮੱਕੀ ਦਾ, ਉਹ 200-250 ਰੁਪਏ ਨੂੰ ਕਰਤਾ। ਉਹ ਕਿੱਡੀ ਸੋਹਣੀ ਗੱਲ ਆ। ਇੱਥੇ ਜਿਹੜਾ 100 ਰੁਪਏ ਵਾਲਾ ਸੀ, 150 ਰੁਪਏ ਕਰਤਾ। ਉਹ ਕਿੱਡੀ ਭੈੜੀ ਗੱਲ ਐ।
ਤੇ ਲੈ ਵੀ ਦੋਸਤੋ, ਸਾਡਾ ਇਹ ਸੰਦੇਸ਼, ਛੋਟਾ ਜਿਹਾ ਸੰਦੇਸ਼ ਕਿਵੇਂ ਲੱਗਿਆ, ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ
ਦਿਓ ਵੱਧ ਤੋਂ ਵੱਧ। ਚੰਗਾ ਭਾਈ।